ਇੱਕ ਵਾਰ ਦੀ ਗੱਲ ਹੈ, ਇੱਕ ਪਿੰਡ ਵਿੱਚ ਚਾਰ ਪੁੱਤਰ ਰਹਿੰਦੇ ਸੀ ਤੇ ਇੱਕ ਕਿਸਾਨ ਰਹਿੰਦਾ ਸੀ। ਕਿਸਾਨ ਖੇਤੀਬਾੜੀ ਦਾ ਕੰਮ ਕਰਦਾ ਸੀ, ਪਰ ਉਸਦੇ ਚਾਰੇ ਪੁੱਤਰ ਕੋਈ ਕੰਮ ਨਹੀਂ ਸੀ ਕਰਦੇ, ਸਗੋਂ ਆਪਸ ਵਿੱਚ ਝਗੜਦੇ ਰਹਿੰਦੇ ਸੀ। ਇੱਕ ਵਾਰੀ ਉਹਨਾਂ ਦਾ ਬਾਪੂ ਬਹੁਤ ਬਿਮਾਰ ਹੋ ਗਿਆ। ਉਸ ਨੇ ਸੋਚਿਆ, ਜੇ ਮੈਨੂੰ ਕੁਝ ਹੋ ਗਿਆ ਤੇ ਇਹ ਕੋਈ ਕੰਮ ਧੰਦਾ ਵੀ ਨਹੀਂ ਕਰਨਗੇ, ਸਗੋਂ ਆਪਸ ਵਿੱਚ ਲੜਦੇ ਰਹਿਣਗੇ। ਉਹ ਕੋਈ ਤਰਕੀਬ ਸੋਚ ਰਿਹਾ ਸੀ। ਉਸ ਨੂੰ ਇੱਕ ਤਰਕੀਬ ਸੁੱਝੀ। ਉਸ ਨੇ ਚਾਰੇ ਪੁੱਤਰਾਂ ਨੂੰ ਆਪਣੇ ਕੋਲ ਬੁਲਾਇਆ ਤੇ ਕਿਹਾ, "ਪੁੱਤਰੋ, ਮੈਂ ਜ਼ਮੀਨ ਵਿੱਚ ਖਜ਼ਾਨਾ ਦੱਬਿਆ ਹੋਇਆ ਹੈ। ਮੇਰੇ ਮਰਨ ਤੋਂ ਬਾਅਦ ਤੁਸੀਂ ਉਸ ਜ਼ਮੀਨ ਨੂੰ ਖੋਦ ਲਿਓ ਤੇ ਸਾਰਾ ਖਜ਼ਾਨਾ ਕੱਢ ਲਿਓ।" ਇਹ ਗੱਲ ਕਹਿ ਕੇ ਉਹ ਮਰ ਗਿਆ। ਉਸ ਦੇ ਪੁੱਤਰਾਂ ਨੇ ਸਸਕਾਰ ਤੋਂ ਬਾਅਦ ਸਾਰੀ ਜ਼ਮੀਨ ਖੋਦਣਾ ਸ਼ੁਰੂ ਕਰ ਦਿੱਤੀ ਤੇ ਖੋਦਦੇ-ਖੋਦਦੇ ਉਹਨਾਂ ਨੇ ਬਹੁਤ ਡੂੰਘਾਈ ਤੱਕ ਖੋਦ ਦਿੱਤੀ, ਪਰ ਉਹਨਾਂ ਨੂੰ ਕੋਈ ਖਜ਼ਾਨਾ ਨਹੀਂ ਮਿਲਿਆ। ਪੁੱਤਰਾਂ ਨੇ ਸੋਚਿਆ, ਜੇ ਹੁਣ ਜ਼ਮੀਨ ਖੋਦ ਦਿੱਤੀ ਹੈ ਤਾਂ ਇਹਦੇ ਉੱਤੇ ਖੇਤੀ ਵੀ ਕਰ ਲੈਂਦੇ ਹਾਂ। ਉਹਨਾਂ ਨੇ ਕਣਕ ਦਾ ਬੀ ਉਗਾ ਦਿੱਤਾ। ਜਦੋਂ ਕਣਕ ਦੀ ਵਾਢੀ ਆਈ, ਉਹਨਾਂ ਨੇ ਕਣਕ ਵੱਢ ਕੇ ਸ਼ਹਿਰ ਵੇਚ ਦਿੱਤੀ। ਉਹਨਾਂ ਨੂੰ ਬਹੁਤ ਮੁਨਾਫ਼ਾ ਆਇਆ। ਉਹ ਆਪਣੇ ਪਿਤਾ ਜੀ ਦੀ ਗੱਲ ਸਮਝ ਚੁੱਕੇ ਸਨ।